ਤੁਹਾਨੂੰ ਪਤਾ ਹੀ ਆ ਕਿ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਉਹਨਾਂ ਅਧਿਕਾਰੀਆਂ ਛਿਆਂ ਦਾ ਸਨਮਾਨ ਕਰੂਗੀ, ਵਿੱਚ ਤਿੰਨ ਆਈਪੀਐਸ ਤੇ ਤਿੰਨ ਹੀ ਐਚਪੀਐਸ। ਤੋਂ ਕਿਉਂ ਸਨਮਾਨ ਕਰਨ ਜਾ ਰਹੀ ਹੈ ਹਰਿਆਣਾ ਸਰਕਾਰ? ਹਾਂ, ਦੇਸ਼ ਦੀ ਅਫਸਰਸ਼ਾਹੀ ਦਾ ਕਿਸੇ ਚੰਗਾ ਬਹਾਦਰੀ ਵਾਲੇ ਲੋਕ ਪੱਖੀ ਕੰਮ ਕਰਨ ਤੇ ਸਨਮਾਨ ਹੋਵੇ, ਸਾਨੂੰ ਇਤਰਾਜ਼ ਨਹੀਂ ਹੋਊਗਾ। ਕੇਂਦਰ ਤੇ ਹਰਿਆਣਾ ਇਹ ਮੰਨ ਗਿਆ ਹੁਣ ਵੀ ਅਸੀਂ ਜੋ ਜ਼ੁਲਮ ਕੀਤੇ ਹਰਿਆਣੇ ਦੇ ਬਾਰਡਰ ਤੇ, ਚਾਹੇ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ, ਚਾਹੇ ਚਾਰ ਸੌ ਤੇਤੀ ਕਿਸਾਨ ਜ਼ਖਮੀ ਹੋਏ, ਔਰ ਚਾਹੇ ਐਸਐਲਆਰ ਦੀਆਂ ਗੋਲੀਆਂ, ਚਾਹੇ ਸ਼ਾਟਗਨ, ਚਾਹੇ ਪੈਲਟ ਗਨ ਇਹ ਇਸਤੇਮਾਲ ਕੀਤੀਆਂ, ਔਰ ਉਹ ਆਪ ਮੰਨ ਰਹੇ ਆਪਣੀ ਉਹ ਸਿਫਾਰਿਸ਼ ਰਿਪੋਰਟ ਵਿੱਚ ਵੀ ਡਰੋਨਾਂ ਰਾਹੀਂ ਜਿਹੜੀ ਉਹਨਾਂ ਨੇ ਜ਼ਹਿਰੀਲੀਆਂ ਗੈਸਾਂ ਸੁੱਟੀਆਂ ਵਾ। ਤੋ ਇਹ ਮਾਨਤਾ ਉਹ ਦੇ ਰਹੇ ਨੇ। ਇਹ ਪੂਰਾ ਦੇਸ਼ ਦੇਖ ਰਿਹਾ, ਇਸ ਦੇਸ਼ ਨੇ ਇਹਦਾ ਫੈਸਲਾ ਕਰਨਾ ਹੈਗਾ। ਅਸੀਂ ਕੇਂਦਰ ਦੇ ਇਸ ਫੈਸਲੇ ਦੀ ਨਿੰਦਿਆ ਕਰਦੇ ਹਾਂ।
ਹਰਿਆਣਾ ਵਿੱਚ ਕਿਸਾਨ ਅੰਦੋਲਨ ਦੌਰਾਨ ਬਹਾਦਰੀ ਦਿਖਾਉਣ ਵਾਲੇ ਪੁਲਿਸ ਅਧਿਕਾਰੀਆਂ ਦੇ ਨਾਂ ਕੇਂਦਰ ਸਰਕਾਰ ਨੂੰ ਬਹਾਦਰੀ ਪੁਰਸਕਾਰ ਦੇ ਲਈ ਭੇਜੇ ਗਏ ਨੇ। ਖਬਰਾਂ ਮੁਤਾਬਕ ਹਰਿਆਣਾ ਸਰਕਾਰ ਨੇ ਕੇਂਦਰ ਨੂੰ ਛੇ ਅਧਿਕਾਰੀਆਂ ਦੇ ਨਾਵਾਂ ਦੀ ਸਿਫਾਰਿਸ਼ ਕੀਤੀ ਹੈ, ਜਿਸ ਤੇ ਕਿਸਾਨ ਆਗੂਆਂ ਨੇ ਸਵਾਲ ਖੜ੍ਹੇ ਕੀਤੇ ਨੇ। ਕਿਸਾਨ ਆਗੂ sarwan singh pandher ਦਾ ਕਹਿਣਾ ਹੈ ਕਿ ਹਰਿਆਣਾ ਸਰਕਾਰ ਦਾ ਚਿਹਰਾ ਨੰਗਾ ਹੋ ਗਿਆ ਹੈ ਤੇ ਇਹ ਸਾਬਤ ਹੋ ਗਿਆ ਹੈ ਕਿ ਸਰਕਾਰ ਕਿਸਾਨ ਵਿਰੋਧੀ ਹੈ।
ਇੱਕ ਸੌ ਉਨਾਹਠਵੇਂ ਦਿਨ ਵਿੱਚ ਦਿੱਲੀ ਅੰਦੋਲਨ ਦੋ ਪਹੁੰਚ ਚੁੱਕਾ ਵਾ। ਤੁਹਾਨੂੰ ਪਤਾ ਹੀ ਆ ਵੀ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਉਹਨਾਂ ਅਧਿਕਾਰੀਆਂ ਛਿਆਂ ਦਾ ਸਨਮਾਨ ਕਰੂਗੀ, ਵਿੱਚ ਤਿੰਨ ਆਈਪੀਐਸ ਤੇ ਤਿੰਨ ਹੀ ਐਚਪੀਐਸ। ਤੋਂ ਕਿਉਂ ਸਨਮਾਨ ਕਰਨ ਜਾ ਰਹੀ ਆ ਹਰਿਆਣਾ ਸਰਕਾਰ? ਜਿਹੜੀ ਚੁਣੀ ਹੋਈ ਸੱਤਾ 'ਚ ਐਗਜ਼ੈਕਟਿਵ ਆ ਔਰ ਇੱਕ ਹੈਗਾ ਡੀਪ ਸਟੇਟ। ਔਰ ਤੁਹਾਨੂੰ ਪਤਾ ਹੀ ਆ ਵੀ ਹੁਣ ਅੰਦੋਲਨ ਦੇ ਸੇਕ ਨਾਲ ਹਰਿਆਣੇ ਵਿੱਚ ਵੱਡੇ ਸਿਆਸੀ ਹਰਜਾਨੇ ਭਾਜਪਾ ਨੂੰ ਭਰਨ ਦਾ ਨੁਕਸਾਨ ਆ, ਇਵੇਂ ਮਹਾਰਾਸ਼ਟਰ 'ਚ ਵੀ। ਔਰ ਜਿਵੇਂ ਤੁਸੀਂ ਦੇਖਿਆ ਵੀ ਅਨਿਲ ਵਿਜ ਜੀ ਨੇ ਇੱਕ ਬਿਆਨ ਵਿੱਚ ਮੰਨ ਲਿਆ ਸੀ ਵੀ ਜੋ ਕੁਝ ਬਾਰਡਰਾਂ ਤੇ ਹੋਇਆ ਅਸੀਂ ਉਹਦੇ ਜ਼ਿੰਮੇਵਾਰ ਆ। ਇਹਦਾ ਮਤਲਬ ਕਿਸੇ ਦੀ ਆਤਮਾ ਜਾਗ ਸਕਦੀ ਆ, ਕੱਲ੍ਹ ਨੂੰ ਕਿਸੇ ਅਫਸਰ ਦੀ ਆਤਮਾ ਵੀ ਜਾਗ ਸਕਦੀ ਆ, ਕਿਸੇ ਫੌਜੀ ਜਵਾਨ ਜਾਂ ਪੁਲਿਸ ਵਾਲੇ ਦੀ ਵੀ ਆਤਮਾ ਜਾਗ ਸਕਦੀ ਆ। ਤੋ ਜਿਹੜਾ ਹੁਣ ਲੱਗਦਾ ਵੀ ਭਾਜਪਾ ਸੱਤਾ ਤੋਂ ਬਾਹਰ ਹੋ ਰਹੀ ਆ, ਉਹਨਾਂ ਨੂੰ ਲੱਗਦਾ ਵੀ ਆਪਣੀਆਂ ਫੋਰਸਾਂ ਉਸ ਕਿਸਮ ਦੇ ਮਾਨਸਿਕਤਾ ਵਾਲੇ ਅਫਸਰ ਜਿਹੜੇ ਉਹਨਾਂ ਦੇ ਦਿੱਤੇ ਹੋਏ ਹੁਕਮਾਂ ਨੂੰ ਅੱਖਾਂ ਬੰਦ ਕਰਕੇ ਲਾਗੂ ਕਰਦੇ ਆ, ਤੇ ਜੇ ਉਹਨਾਂ ਦਾ ਉਹ ਸਨਮਾਨ ਕਰਕੇ ਉਹਨਾਂ ਦਾ ਮਰਾਲ ਬੂਸਟ ਨਹੀਂ ਕਰਦੇ ਤੇ ਉਹ ਜਿਹੜੇ ਮਨ ਮਾਨੇ ਹੁਕਮ ਅੱਗੇ ਦੇਣਗੇ, ਉਹ ਕੋਈ ਮੰਨਣ ਨੂੰ ਤਿਆਰ ਨਹੀਂ ਹੋਊਗਾ। ਅਫਸਰਸ਼ਾਹੀ ਨੂੰ ਜਦੋਂ ਲੱਗੇ ਵੀ ਗਾਹਾਂ ਇਹਨਾਂ ਦੀ ਸੱਤਾ ਨਹੀਂ ਆਉਂਦੀ, ਅਫਸਰਸ਼ਾਹੀ ਨਿਊਟਰਲ ਹੋ ਜਾਂਦੀ ਹੁੰਦੀ ਆ। ਤੋ ਇਹ ਨਿਸ਼ਾਨੇ ਹਾਸਲ ਕਰ ਲਈ ਤੇ ਕੱਲ ਨੂੰ ਹਰਿਆਣਾ ਦੇ ਵਿੱਚ ਇਲੈਕਸ਼ਨਾਂ 'ਚ ਸਟੇਟ ਦੀ ਮਸ਼ੀਨਰੀ ਨੂੰ ਵਰਤਣ ਵਾਸਤੇ ਆਪ ਦੇ ਪੱਖੀ ਅਫਸਰਾਂ ਦਾ ਸਨਮਾਨ ਕੀਤਾ ਜਾ ਰਿਹਾ। ਦੂਸਰਾ, ਕੇਂਦਰ ਤੇ ਹਰਿਆਣਾ ਇਹ ਮੰਨ ਗਿਆ ਹੁਣ ਵੀ ਅਸੀਂ ਜੋ ਜ਼ੁਲਮ ਕੀਤੇ ਹਰਿਆਣੇ ਦੇ ਬਾਰਡਰ ਤੇ, ਚਾਹੇ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ, ਚਾਹੇ ਚਾਰ ਸੌ ਤੇਤੀ ਕਿਸਾਨ ਜ਼ਖਮੀ ਹੋਏ, ਔਰ ਚਾਹੇ ਐਸ ਐਲ ਆਰ ਦੀਆਂ ਗੋਲੀਆਂ, ਚਾਹੇ ਸ਼ਾਰਟ ਗਨ, ਚਾਹੇ ਪੈਲਟ ਗਨ ਇਹ ਇਸਤੇਮਾਲ ਕੀਤੀਆਂ, ਔਰ ਉਹ ਆਪ ਮੰਨ ਰਹੇ ਆਪਣੀ ਉਹ ਸਿਫਾਰਸ਼ ਰਿਪੋਰਟ ਵਿੱਚ ਵੀ ਡਰੋਨਾਂ ਰਾਹੀਂ ਜਿਹੜੀ ਉਹਨਾਂ ਨੇ ਜ਼ਹਿਰੀਲੀਆਂ ਗੈਸਾਂ ਸੁੱਟੀਆਂ ਵਾ। ਤੋ ਇਹ ਮਾਨਤਾ ਉਹ ਦੇ ਰਹੇ ਨੇ। ਤੋ ਇਹ ਪੂਰਾ ਦੇਸ਼ ਦੇਖ ਰਿਹਾ, ਇਸ ਦੇਸ਼ ਨੇ ਇਹਦਾ ਫੈਸਲਾ ਕਰਨਾ ਹੈਗਾ। ਅਸੀਂ ਕੇਂਦਰ ਦੇ ਇਸ ਫੈਸਲੇ ਦੀ ਨਿੰਦਿਆ ਕਰਦੇ ਹਾਂ। ਹਾਂ, ਦੇਸ਼ ਦੀ ਅਫਸਰਸ਼ਾਹੀ ਦਾ ਕਿਸੇ ਚੰਗਾ ਬਹਾਦਰੀ ਵਾਲੇ ਲੋਕ ਪੱਖੀ ਕੰਮ ਕਰਨ ਤੇ ਸਨਮਾਨ ਹੋਵੇ, ਸਾਨੂੰ ਇਤਰਾਜ਼ ਨਹੀਂ ਹੋਊਗਾ। ਆਪ ਦੇ ਕਿਸਾਨਾਂ ਮਜ਼ਦੂਰਾਂ ਲਈ ਇੱਕ ਦੇਸ਼ ਦੇ ਵਸਦੇ ਲੋਕਾਂ ਤੇ ਜ਼ਬਰ ਢਾਹ ਕੇ ਅਫਸਰਸ਼ਾਹੀ ਦਾ ਸਨਮਾਨ ਕਰਨਾ ਇਹ ਉਚਿਤ ਨਹੀਂ ਹੋਊਗਾ। ਇਹ ਤੋਂ ਗਾਹਾਂ ਜਿਹੜਾ Punjab ਦੇ ਵਿੱਚ ਨਰਮੇ ਦੇ ਵਿੱਚ ਜਿਵੇਂ ਸੁੰਡੀ ਦਾ, ਮੱਖੀ ਦਾ ਹਮਲਾ ਨਜ਼ਰ ਆ ਰਿਹਾ ਔਰ ਜਿਵੇਂ ਖੇਤ ਵਗ ਰਹੇ ਆ, ਔਰ Punjab ਸਰਕਾਰ ਉਹਦੇ ਚੋਂ ਲਗਭਗ ਮਤਲਬ ਹੱਥ ਖੜੇ ਹੈਗੇ ਆ। ਠੀਕ ਆ, ਕੇਂਦਰ ਦੇ ਮੰਤਰੀ ਨੂੰ ਮਿਲਣਾ ਵਾਜਬ ਆ, ਮਾੜੀ ਗੱਲ ਹੀ ਹੈ, ਪਰ ਆਪ ਵੀ ਕੁਝ ਕਰਨਾ ਚਾਹੀਦਾ ਵਾ। ਔਰ ਜਿਵੇਂ Punjab ਸਰਕਾਰ ਦਾ ਵਾਅਦਾ ਸੀ ਵੀ ਅਸੀਂ ਮੂੰਗੀ ਤੇ ਐਮਐਸਪੀ ਦਾਂਗੇ, ਔਰ ਕੋਰਾ ਜਵਾਬ ਆ ਜਾਣਾ, ਇਹ ਵੀ ਉਚਿਤ ਨਹੀਂ ਹੈਗਾ। ਤੋ ਕੇਂਦਰ ਨੂੰ ਵੀ ਚਾਹੀਦਾ ਵੀ ਉਹ Punjab ਦੀ ਪ੍ਰਸਥਿਤੀ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ Punjab ਦੇ ਕਿਸਾਨਾਂ ਮਜ਼ਦੂਰਾਂ ਦੀ ਬਾਂਹ ਫੜਨੀ ਉਹਨਾਂ ਨੂੰ ਚਾਹੀਦੀ ਆ, ਭਾਵੇਂ ਕਿ ਇਸ ਗੱਲ ਦੀ ਗੁੰਜਾਇਸ਼ ਬਹੁਤ ਘੱਟ ਹੈਗੀ ਆ। ਆਉਣ ਵਾਲੀ ਬਾਈ ਨੂੰ ਜਿਹੜੀ ਕਨਵੈਨਸ਼ਨ ਦਿੱਲੀ ਦੇ ਵਿੱਚ ਦੇਸ਼ ਦੀਆਂ ਦੋਵੇਂ ਵੱਡੇ ਫੋਰਮਾਂ ਦੀਆਂ ਸਾਰੇ ਆਗੂਆਂ ਦੀ ਸੱਦ ਕੇ ਹੋ ਰਹੀ ਆ, ਆਗੂਆਂ ਨੂੰ ਅਪੀਲ ਆ ਉਹ ਸਮੇਂ ਸਿਰ ਕੰਸਟੀਟਿਊਸ਼ਨ ਕਲੱਬ ਵਿੱਚ ਪਹੁੰਚਣ ਤਾਂ ਜੋ ਐਮਐਸਪੀ ਗਰੰਟੀ ਕਾਨੂੰਨ ਤੇ ਜਿਹੜਾ ਐਮਐਸਪੀ ਤੇ ਪ੍ਰਾਈਵੇਟ ਬਿੱਲ ਲੈ ਕੇ ਆਉਣਾ, ਉਹਨਾਂ ਤੇ ਚਰਚਾ ਹੋ ਸਕੇ।
ਦਰਅਸਲ ਇੱਕ ਮੀਡੀਆ ਰਿਪੋਰਟ ਵਿੱਚ ਕਿਹਾ ਗਿਆ ਸੀ ਕਿ ਤੇਰਾਂ ਫਰਵਰੀ ਨੂੰ ਕਿਸਾਨ ਅੰਦੋਲਨ ਦੀ ਸ਼ੁਰੂਆਤ ਵਿੱਚ ਲਗਭਗ ਪੰਦਰਾਂ ਹਜ਼ਾਰ ਕਿਸਾਨਾਂ ਨੇ ਹਰਿਆਣਾ ਦੀਆਂ ਸਰਹੱਦਾਂ ਤੇ ਡੇਰੇ ਲਾਏ ਹੋਏ ਸਨ। ਅਜਿਹੇ ਵਿੱਚ ਇਹਨਾਂ ਕਿਸਾਨਾਂ ਨੂੰ ਦਿੱਲੀ ਵਿੱਚ ਦਾਖਲ ਹੋਣ ਤੋਂ ਰੋਕ ਦਿੱਤਾ ਗਿਆ ਤੇ ਇਸ ਕਾਰਨ ਹੁਣ ਹਰਿਆਣਾ ਦੇ ਡੀਜੀਪੀ ਵੱਲੋਂ ਬਹਾਦਰੀ ਪੁਰਸਕਾਰ ਦੇਣ ਦੇ ਲਈ ਇੱਕ ਆਈਜੀ, ਦੋ ਐਸਪੀ ਅਤੇ ਤਿੰਨ ਡੀਐਸਪੀਜ਼ ਦੇ ਨਾਵਾਂ ਦੀ ਸਿਫਾਰਿਸ਼ ਕੀਤੀ ਗਈ ਹੈ। ਫਿਲਹਾਲ ਹਰਿਆਣਾ ਦੇ ਡੀਜੀਪੀ ਹੈੱਡਕੁਆਰਟਰ ਤੇ ਸਰਕਾਰ ਵੱਲੋਂ ਇਸ ਸੰਬੰਧੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ। Bureau report, A B P Sanjha.